ਤੇ ਮਨੁੱਖ ਤੂੰ ਕੀ ਸੋਚੀ ਬੈਠਾ ਵਾ? ਮਾਲਕ ਨੇ ਜੇ ਇਹ ਗੱਲ ਕਹਿਤੀ ਹੈ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਹਰ ਦੇ ਕੋਲ ਜਾ ਤਾਂ ਸਹੀ, ਹਰੀ ਕੋਲ ਤੈਨੂੰ ਗਿਆ ਕਦੋਂ ਹੈ? ਗੁਰੂ ਗ੍ਰੰਥ ਹਰੀ ਨਹੀਂ ਹੈ, ਹਰੀ ਦੇ ਘਰ ਦਾ ਮਾਰਗ ਹੈ, ਹਰੀ ਦੇ ਘਰ ਦਾ ਗਿਆਨ ਹੈ। ਗ੍ਰੰਥ ਦੁਨੀਆ ਦਾ ਕੋਈ ਵੀ ਹੈ। ਜਿੰਨਾ ਚਿਰ ਇਸ ਜੰਜਾਲ ਚੋਂ ਨਿਕਲਦੀ ਨਹੀਂ ਨਾ ਸਾਡੇ ਮਨ ਦੇ ਵਿੱਚ ਕਿ ਸ਼ਾਇਦ ਧਾਰਮਿਕ ਗ੍ਰੰਥਾਂ ਦੀ ਪੂਜਾ ਕਰਕੇ ਸਾਨੂੰ ਸਾਡਾ ਪਾਰ ਉਤਾਰਾ ਹੋਵੇਗਾ, ਹਰੀ ਤੱਕ ਤੂੰ ਕੀ ਪਹੁੰਚਣਾ, ਤੂੰ ਜਿੱਥੇ ਆ ਉੱਥੇ ਤੇ ਬੈਠਾ ਰਹਿਣਾ ਵਾ। ਔਰ ਹਉਮੈ ਝਖਣਾ ਚਾਕ, ਪਾਤਸ਼ਾਹ ਨੇ ਗੱਲ ਖਤਮ ਕਰ ਦਿੱਤੀ। ਨਾਨਕ ਲੇਖੇ ਇੱਕ ਗੱਲ, ਔਰ ਹਉਮੈ ਝਖਣਾ ਚਾਕ। ਧਾਰਮਿਕ ਬੰਦੇ ਦਾ, ਮਨੁੱਖ ਦਾ, ਆਤਮਾ ਦਾ ਇੱਕੋ ਇੱਕ ਟਾਰਗੇਟ ਹੈ, ਇੱਕੋ ਇੱਕ ਨਿਸ਼ਾਨਾ ਹੈ ਕਿ ਇਹ ਆਤਮਾ ਸੱਚਖੰਡ ਭਾਵ ਪਰਮਾਤਮਾ ਦੇ ਨਾਲ ਜੁੜ ਜਾਵੇ, ਉਹਦੇ ਘਰ ਪ੍ਰਵੇਸ਼ ਕਰ ਜਾਵੇ। ਜੋ ਉਹਦਾ ਸਰੀਰ ਹੈ ਉਹੀ ਉਹਦਾ ਘਰ ਹੈ, ਜੋ ਘਰ ਹੈ ਉਹੀ ਸਰੀਰ ਹੈ। ਕਿ ਜੋ ਕੁਛ ਹੈ ਖਾਲਕ ਖਲਕ ਮੈਂ ਖਲਕ ਵਸੇ ਰੱਬ ਮਾਹੇ। ਇਹ ਜੋ ਸ੍ਰਿਸ਼ਟੀ ਦੇਖ ਰਹੇ ਹੈ ਇਹੀ ਰੱਬ ਹੈ, ਇਹਦੇ 'ਚ ਹੀ ਰੱਬ ਸਮਾਇਆ ਹੋਇਆ ਵਾ। ਡੂੰਘੇ ਭੇਦ ਹੈ, ਗੁੱਝੇ ਭੇਦ ਹੈ, ਇਸੇ ਵਿੱਚ ਸਮਾਉਣਾ, ਇੱਥੋਂ ਅਸੀਂ ਅਲੱਗ ਹੋਏ ਬੈਠੇ ਹਾਂ। ਇਹ ਧਾਰਮਿਕ ਗ੍ਰੰਥ ਹੈ। ਇਹ ਜਿੰਨਾ ਚਿਰ ਤੁਸੀਂ ਜੋ ਕਾਰਜ ਕਰਦੇ ਹੋ ਨਾ, ਕਿ ਜੋ ਕੁਝ ਵੀ ਅਸੀਂ ਮਨਮਤੀ ਵਾਲੇ ਕੰਮ ਕਰਦੇ ਹਾਂ, ਇਹ ਸਤਿਗੁਰ ਨੂੰ ਪ੍ਰਵਾਨ ਨਹੀਂ। ਉਹ ਕਹਿੰਦੇ ਭਾਈ ਦੇਖ, ਮੈਂ ਤੈਨੂੰ ਦੱਸ ਰਿਹਾ ਤੈਨੂੰ ਵਿਧੀ, ਪਹਿਲੀ ਵਿਧੀ ਤੈਨੂੰ ਮੈਂ ਸਿੱਧੀ ਦੱਸ ਦਿੰਦਾ ਕਿ ਤੇਰੀਆਂ ਇੱਛਾਵਾਂ ਕਰਨੀਆਂ ਹਰੀ ਪਰਮਾਤਮਾ ਨੇ ਪੂਰੀਆਂ। ਇੱਛਾ ਪੂਰਕ ਸਰਬ ਸੁਖਦਾਤਾ ਹਰ, ਜਾਂ ਕੇ ਵਸ ਹੈ ਕਾਮ ਤੇਨਾ, ਕਿ ਉਹਦੇ ਹੱਥ ਵਾਸੀਆਂ ਸਾਰੀਆਂ ਤੇਰੀਆਂ ਮਨ ਦੀਆਂ ਭਾਵਨਾ ਪੂਰੀਆਂ ਕਰਨ ਦੀ ਬਰਕਤ ਤਾਕਤ, ਜੋ ਤੂੰ ਚਾਹੁੰਦਾ, ਸੁੱਖ ਚਾਹੁੰਦਾ, ਪਰ ਤੈਨੂੰ ਜਾਣਾ ਹਰੀ ਪਰਮਾਤਮਾ ਦੇ ਕੋਲ ਹੀ ਪੈਣਾ। ਜਿਵੇਂ ਚਿੱਠੀ ਆਈ ਹੈ ਵਿਦੇਸ਼ੋਂ, ਤੁਹਾਡੇ ਚਹੇਤੇ ਨੇ ਲਿਖਤੀ, ਪਤੀ ਨੇ ਲਿਖਤੀ, ਪਤਨੀ ਬਾਤ। ਹੁਣ ਪਤੀ ਨੇ ਦੱਸ ਦਿੱਤਾ ਮੇਰੇ ਕੋਲ ਆਉਣਾ ਭਾਈ, ਆਪਣੀ ਪਤਨੀ ਨੂੰ ਕਿਹਾ, ਬੱਚਿਆਂ ਨੂੰ ਕਿਹਾ, ਇਸ ਤਰੀਕੇ ਨਾਲ ਤੁਸੀਂ ਆਉਣਾ, ਆਹ ਆਹ ਕਾਰਜ ਕਰਨੇ ਆ, ਆਹ ਕੰਮ ਨਿਪਟਾ ਦਿਓ। ਹੁਣ ਪੜ੍ਹਨ ਦੇ ਨਾਲ ਤਾਂ ਬੰਦਾ ਨਹੀਂ ਉੱਥੇ ਪਹੁੰਚ ਸਕੇਗਾ।
ਉਹਦਾ ਜੋ ਤਰੀਕਾ, ਜੋ ਮੈਥਡ, ਵਿਧੀ ਲਿਖੀ ਹੈ, ਉਹਨੂੰ ਪੜ੍ਹੋ ਤੇ ਚਲੋ ਭਾਈ ਆਪਣੇ ਪ੍ਰਦੇਸ਼ ਚਲੋ ਭਾਈ, ਉਸ ਮਾਹੀ ਦੇ ਘਰ ਚੱਲੋ। ਇਹੀ ਤਾਂ ਸਤਿਗੁਰ ਦੀ ਬਾਣੀ ਜੋ ਧਾਰਮਿਕ ਗ੍ਰੰਥ ਹੈ, ਜਿਹੜੇ ਸੱਤ ਦੇ ਗਿਆਨ ਦਿੰਦੇ ਆ, ਚਾ ਇਹ ਸਤਿਗੁਰ ਨੇ ਸਾਰੇ। ਜਿਨ੍ਹਾਂ ਕੋਲ ਝੂਠ ਦਾ ਗਿਆਨ ਹੈ ਉਹ ਸਤਿਗੁਰ ਨਹੀਂ ਹੈ, ਉਹ ਤਾਂ ਸਿਰਫ ਲਾਲਚ ਹੈ, ਝੂਠ ਹੈ, ਪਾਪ ਹੈ। ਹੁਣ ਸਾਡੇ ਕੋਲ ਹੈ ਸੱਤ ਦਾ ਗਿਆਨ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਕਿਉਂਕਿ ਜਿਹਦੇ ਘਰ ਜਾਣਾ ਉਹਨੇ ਕੋਈ ਵਿਚੋਲਾ ਨਹੀਂ ਰੱਖਿਆ ਵਿੱਚ। ਵੀ ਗੁਰੂ ਨਾਨਕ ਸਾਹਿਬ ਨੇ ਇਹ ਗੱਲ ਨਹੀਂ ਕਹੀ ਕਿ ਮੈਂ ਤੁਹਾਨੂੰ ਦੱਸਦਾ ਕਿ ਆਹ ਤਰੀਕਾ ਇੱਕ ਵਾਰ ਅਪਣਾ ਕੇ ਦੇਖਿਓ। ਆਪਾਂ ਜੋ ਕਈ ਵਾਰ ਕਾਰਜ ਕਰਦੇ ਹਾਂ ਨਾ, ਕੋਈ ਮਸ਼ੀਨ ਚਲਾਉਣੇ ਆ ਜਾਂ ਗੱਡੀ ਮੋਟਰ ਹੋਰ ਪੰਜਾਹ ਕੰਮ ਕਰਦੇ ਹਾਂ, ਵੀ ਆਪਾਂ ਕਹਿੰਦੇ ਆਹ ਤਰੀਕਾ ਅਪਣਾ ਕੇ ਸ਼ਾਇਦ ਹੋ ਜਾਵੇ। ਇੱਥੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਸ਼ਾਇਦ ਵਾਲਾ ਕੰਮ ਹੀ ਨਹੀਂ ਕੀਤਾ। ਗੁਰੂ ਨਾਨਕ ਸਾਹਿਬ ਕਹਿੰਦੇ ਮੈਂ ਕੁਛ ਨਹੀਂ ਕਿਹਾ, ਹਉ ਆਪੋ ਬੋਲਣਾ ਜਾਣਦਾ, ਮੈਂ ਕਿਹਾ ਸਭ ਹੁਕਮਾਉ ਜੀਓ। ਕਹਿੰਦੇ ਮੈਂ ਨਹੀਂ ਕੁਛ ਕਿਹਾ, ਮੈਂ ਤੁਹਾਨੂੰ ਕਈ ਉਦਾਹਰਨ ਦਾ ਵੀ ਮੈਂ ਇਸ ਤਰ੍ਹਾਂ ਗਿਆ ਸੀ, ਤੁਸੀਂ ਵੀ ਜਾਓ, ਸ਼ਾਇਦ ਤੁਹਾਡਾ ਵੀ ਪਾਰ ਉਤਾਰਾ ਹੋ ਜਾਵੇ। ਨਹੀਂ ਨਹੀਂ, ਮੈਂ ਸਿੱਧੀ ਗੱਲ ਕਰਦਾ ਵਾਂ। ਇਹ ਬਾਣੀ ਮਹਾਂਪੁਰਖ ਨੂੰ, ਇਹ ਅਕਾਲ ਪੁਰਖ ਦੀ ਬਾਣੀ ਹੈ, ਤੁਰ ਉਸ ਮਾਲਕ ਦੀ ਬਾਣੀ ਹੈ। ਧੁਰ ਕੀ ਬਾਣੀ ਆਈ ਤੈਨ ਸਗਲੀ ਚਿੰਤ ਮਿਟਾਈ। ਸਿੱਧੀ ਉਹਦੀ ਗੱਲ ਆ, ਜਿਹਦੇ ਘਰ ਤੂੰ ਜਾਣਾ ਉਹ ਸਿੱਧੇ ਹੀ ਉਹਨੇ ਸੰਦੇਸ਼ਾ ਦੇ ਦਿੱਤਾ। ਤਾਂ ਉਸ ਪੋਸਟਮੈਨ ਡਾਕੀਏ ਵਾਂਗ ਚਿੱਠੀ ਤੇਰੇ ਘਰ ਤੱਕ ਪਹੁੰਚਾਈ ਹੈ। ਜਿਹਦੇ ਘਰ ਜਾਣਾ ਸੁਨੇਹਾ ਉਹਦਾ ਹੀ ਹੈ ਸਿੱਧਾ, ਗੁਰਬਾਣੀ ਵੀ ਉਹਦੀ ਹੀ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਮੇਰੀ ਕੁਛ ਨਹੀਂ ਹੈ, ਮੈਂ ਤਾਂ ਇੱਕ ਸੰਦੇਸ਼ ਲੈ ਕੇ ਆਇਆ ਉਸ ਮਾਲਕ ਦਾ, ਆ ਚੱਕੋ, ਉਹਦੇ ਘਰ ਜਾਣਾ, ਸੁੱਖ ਲੈਣੇ ਹੈ, ਇੱਛਾਵਾਂ ਪੂਰੀਆਂ ਕਰਨੀ ਹੈ, ਮੁਕਤ ਹੋਣਾ ਹੈ ਜਨਮ ਮਰਨ ਤੋਂ, ਦੇਹੀ ਤੋਂ ਮੁਕਤ ਹੋ ਜਾਣਾ। ਜਦ ਤੱਕ ਦੇਹੀ ਦੇ ਵਿੱਚ ਹੈ, ਜਨਮ ਮਰਨ ਖਤਮ ਨਹੀਂ ਹੋਣਾ। ਵਾਰ-ਵਾਰ ਜੰਮੇਗਾ, ਵਾਰ-ਵਾਰ ਮਰੇਗਾ, ਤੇ ਤੇਰਾ ਜੀਵਨ ਇਸ ਤਰ੍ਹਾਂ ਹੀ ਚੱਲਦਾ ਰਹਿਣਾ ਦੁੱਖਾਂ ਦੇ ਵਿੱਚ। ਸਰੀਰ ਹੋਊਗਾ ਉਹ ਤਾਂ ਪ੍ਰਮਾਤਮਾ ਖੁਦ ਜਦੋਂ ਸਰੀਰ ਧਾਰ ਕਰ ਲਵੇ ਨਾ ਕਿਸੇ, ਗੁਰੂ ਨਾਨਕ ਸਾਹਿਬ ਰੂਪ ਇੱਕੋ ਹੀ ਹੈ, ਕੋਈ ਫਰਕ ਨਹੀਂ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਔਰ ਅਕਾਲ ਪੁਰਖ 'ਚ ਭੇਦ ਨਹੀਂ ਹੈ। ਕਿਉਂ? ਇਹ ਆਤਮਾ ਵੀ ਕਦੇ, ਗੁਰੂ ਨਾਨਕ ਰੂਪੀ ਆਤਮਾ ਵੀ ਕਦੇ ਸੰਸਾਰ ਵਿੱਚ ਕਦੇ ਕੋਈ ਹੋਇਆ ਹੋ ਸਮਾਂ, ਇਹਨਾਂ ਨੇ ਵੀ ਭਗਤੀ ਕੀਤੀ ਹੈ, ਸੱਤ ਦਾ ਮਾਰਗ ਅਪਣਾਇਆ, ਐਸਾ ਮਾਰਗ ਅਪਣਾਇਆ ਕਿ ਇੱਕ ਦਿਨ ਹਰੀ ਹਰੀ ਕਰਦੇ ਆਪ ਹਰ ਹੋ ਗਏ।
ਹਰ ਹਰ ਜਨ ਦੋ ਏਕ ਹੈ। ਤੁਸੀਂ ਵੀ ਬਣ ਸਕਦੇ ਹੋ ਕਿ ਤੁਸੀਂ ਵੀ ਭਾਈ ਇਹ ਉਪਾਧੀ ਪ੍ਰਾਪਤ ਕਰ ਸਕਦੇ ਹੋ, ਪਰ ਕਿਵੇਂ? ਜਿਹੜੇ ਤਰੀਕੇ ਆਪਾਂ ਅਪਣਾਉਂਦੇ ਇਹਨਾਂ ਨਾਲ ਤਾਂ ਨਹੀਂ ਹੋਣੀ ਪਈ। ਉਹਦੇ ਵਾਸਤੇ ਸਤਿਗੁਰਾਂ ਦਾ ਬਚਨ ਕਿ ਜਿੱਥੋਂ ਸਾਨੂੰ ਉਲਝਣ ਲੱਗਦੀ ਹੈ ਤੇ ਉਹ ਉਲਝਣ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦੱਸਦੀ ਹੈ। ਗੁਰਬਾਣੀ ਤੈਨੂੰ ਦੱਸਦੀ ਹੈ ਕਿ ਕਿਵੇਂ ਉਹਦੇ ਵਾਂਗ ਹੋਣਾ, ਕਿਵੇਂ ਉਹਨੂੰ ਖੁਸ਼ ਕਰਨਾ। ਜਿੱਦਣ ਸਾਰਾ ਕੁਝ ਉਹਦੇ ਵਾਲਾ ਕਰ ਲਿਆ, ਭਾਵ ਜੋ ਵਾਹਿਗੁਰੂ ਕਰਦਾ ਕੀ ਕਰਦਾ, ਪਹਿਲਾਂ ਤਾਂ ਇਹ ਸੋਚੋ ਕਿ ਵਾਹਿਗੁਰੂ ਕਰਦਾ ਕੀ ਹੈ, ਸਾਨੂੰ ਇਹ ਤਾਂ ਪਤਾ ਲੱਗੇ, ਫੇਰ ਹੀ ਅਸੀਂ ਵਾਹਿਗੁਰੂ ਵਾਂਗ ਕਰਾਂਗੇ। ਵਾਹਿਗੁਰੂ ਕੋਲ ਵਿਤਕਰਾ ਨਹੀਂ ਹੈ, ਭਾਵੇਂ ਕੋਈ ਚੋਰ ਹੈ, ਭਾਵੇਂ ਕੋਈ ਸਾਧ ਹੈ, ਭਾਵੇਂ ਕੋਈ ਸੰਤ ਹੈ, ਭਗਤ ਹੈ, ਲੁਟੇਰਾ, ਸਭ ਦੇ ਲਈ ਨਿਯਮ ਇੱਕੋ ਹੀ ਹੈ। ਪ੍ਰਕਾਸ਼ ਸੰਸਾਰ ਦੇ ਵਿੱਚ ਜੋ ਸੂਰਜ ਦਾ ਹੋਣਾ, ਇਹਨੇ ਕਿਸੇ ਨੂੰ ਊਚ ਨੀਚ ਜਾਤ ਪਾਤ ਕੁਛ ਨਹੀਂ ਦੇਖਣਾ ਕਿ ਇਹ ਭਗਤੀ ਕਰਦਾ ਮੇਰੀ। ਇਹ ਥੋੜ੍ਹੀ ਹੈ ਕਿ ਤੁਸੀਂ ਭਗਤੀ ਕਰਦੇ ਹੋ ਤਾਂ ਤੁਹਾਨੂੰ ਸਪੈਸ਼ਲ ਫੈਸਿਲਿਟੀ ਦਿੱਤੀ ਹੈ ਵਾਹਿਗੁਰੂ ਨੇ ਕਿ ਤੇਰੇ ਵਾਸਤੇ ਸਪੈਸ਼ਲ ਹਵਾ ਵਾ, ਪਾਣੀ ਹੈ, ਜਾਂ ਸਪੈਸ਼ਲ ਸੂਰਜ ਚੜਾਇਆ ਹੋਇਆ ਵਾ, ਜੋ ਸਭ ਦਾ ਉਹ ਤੇਰਾ ਵਾ। ਇੱਕ ਤਾਂ ਇਹ ਹੋ ਗਿਆ ਕਿ ਆਪਾਂ ਨੂੰ ਵਿਤਕਰੇ ਤੋਂ ਉਲਟ ਹੋਣਾ ਪੈਣਾ, ਜੋ ਕਿਰਪਾ ਕਰੇ ਵਾਹਿਗੁਰੂ ਕਰ ਦਵੇ। ਹਾਲੇ ਤੱਕ ਤਾਂ ਵਿਤਕਰੇ ਦੇ ਵਿੱਚ ਹੀ ਆ ਆਪਾਂ, ਇਹ ਭੇਦਭਾਵ ਸਾਡੇ ਅੰਦਰ ਸਮਾਇਆ ਹੋਇਆ। ਪਹਿਲਾਂ ਇੱਥੋਂ ਹੀ ਅਸੀਂ ਕਾਂਟਾ ਵੱਜ ਗਏ ਕਿ ਅਸੀਂ ਪਰਮਾਤਮਾ ਵਰਗੇ ਹੋ ਹੀ ਨਹੀਂ ਸਕਦੇ। ਫਿਰ ਉਹ ਸਭ ਨੂੰ ਦੇਣ ਵਾਲਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਕੋਈ ਕੈਟਾਗਰੀ ਨਹੀਂ ਦੱਸੀ ਇਹ ਭਗਤਾਂ ਦੀ ਹੈ, ਇਹ ਸੰਤਾਂ ਦੀ ਹੈ, ਇਹ ਲੁਟੇਰਿਆਂ ਦੀ ਹੈ, ਠੱਗਾਂ ਦੀ, ਮੈਂ ਦੇਣਾ ਨਹੀਂ। ਉਹਨੇ ਸਭ ਨੂੰ ਹੀ ਪਹਿਲੋ ਦੇ ਤੈ ਰਿਜਕ ਸਵਾਹਾ, ਪਿੱਛੋਂ ਦੇ ਤੈ ਜੰਤ ਉਪਾਹਾ। ਜਿਹਨੂੰ ਵੀ ਸੰਸਾਰ 'ਚ ਭੇਜਦਾ ਨਾ ਉਹ, ਕਿ ਜਿਸ ਨੂੰ ਵੀ ਸੰਸਾਰ 'ਚ ਉਹਨੇ ਭੇਜਿਆ, ਸਰੀਰ ਦਿੱਤਾ ਨਾ, ਸਰੀਰ ਬਾਅਦ 'ਚ ਬਣਿਆ। ਉਸ ਤੋਂ ਪਹਿਲਾਂ ਅਕਸਰ ਆਪਾਂ ਦੇਖਦੇ ਹਾਂ ਬੱਚੇ ਦਾ ਜਨਮ ਨਹੀਂ ਹੋਇਆ ਹੁੰਦਾ, ਪਰ ਮਾਂ ਦੇ ਛਾਤੀਆਂ 'ਚ ਦੁੱਧ ਆ ਜਾਂਦਾ ਵਾ। ਦੇਖੋ ਪ੍ਰਮਾਤਮਾ ਨੇ ਕਿੱਡਾ ਵੱਡਾ ਨਿਯਮ ਬਣਾਇਆ। ਕਹਿੰਦੇ ਤੂੰ ਤਾਂ ਹਾਲੇ ਸੰਸਾਰ 'ਚ ਗਿਆ ਨਹੀਂ, ਪਹਿਲਾਂ ਤੇਰੇ ਵਾਸਤੇ ਮੈਂ ਦੁੱਧ ਤਿਆਰ ਕਰ ਦਿੱਤਾ।
ਜਿਸ ਤਰ੍ਹਾਂ ਮਨੁੱਖ ਦਾ ਹੈ ਉਸ ਤਰ੍ਹਾਂ ਵੀ ਪਸ਼ੂ ਪੰਛੀ ਵੀ ਇਸੇ ਤਰ੍ਹਾਂ ਹੀ ਹੈ। ਹੁਣ ਜੋ ਵਿਗਿਆਨਕ ਨੇ ਭਾਈ ਜੀ ਵਿਗਿਆਨੀ, ਉਹਨਾਂ ਨੂੰ ਜ਼ਿਆਦਾ ਪਤਾ ਹੈ, ਪੜ੍ਹੇ ਲਿਖਿਆਂ ਨੂੰ ਜ਼ਿਆਦਾ ਪਤਾ ਹੁੰਦਾ, ਜਿਹਨਾਂ ਸਕੂਲਾਂ ਕਾਲਜਾਂ ਡਿਗਰੀਆਂ ਲਈਆਂ, ਉੱਚੀ ਵਿੱਦਿਆ ਲਈ ਹੈ, ਉਹਨਾਂ ਦਾ ਸੰਸਾਰ ਗਿਆਨ ਵੱਧ ਹੋਵੇਗਾ। ਪਰ ਜੋ ਕਿ ਸਤਿਗੁਰੂ ਪਾਤਸ਼ਾਹ ਨੇ ਦਿੱਤਾ ਗੁਰਬਾਣੀ ਵਿੱਚ ਆਪਾਂ ਦੱਸ ਦਿੱਤਾ ਸਾਨੂੰ ਕਿ ਵਾਹਿਗੁਰੂ ਸਭ ਦੇ ਲਈ ਦੱਦਾ ਦਾਤਾ ਏਕ ਹੈ। ਇੱਕ ਤਾਂ ਦੂਜੀ ਸ਼ਰਤ ਇਹ ਹੋ ਗਈ ਕਿ ਸਭ ਨੂੰ ਆਪਾਂ ਦੇਣ ਵਾਲੇ ਹੋਈਏ ਭਾਈ। ਆਪਾਂ ਤਾਂ ਹੁਣ ਦੇਖਦੇ ਸੀ ਪਿੱਛੇ ਜੇ ਕਿ ਇੱਕ ਹੜ੍ਹ ਆਏ, ਉੱਥੇ ਜਾਤਾਂ ਪਾਤਾਂ ਉਛਲਾ ਦਿੱਤੀਆਂ, ਅਸੀਂ ਫਲਾਨੀ ਜਾਤ ਹਾਂ, ਸਾਡੀ ਜਾਤ ਵਾਲੇ ਸਾਨੂੰ ਰਾਸ਼ਨ ਦਿਓ, ਸਾਡੀ ਜਾਤ ਵਾਲੇ ਸਾਨੂੰ ਦਿਓ। ਇਸ ਤਰ੍ਹਾਂ ਦਾ ਵਿਤਕਰਾ ਦੂਸਰਾ ਹੋ ਗਿਆ ਨਾ। ਇੱਦਾਂ ਅਨੇਕਾਂ ਨੇ, ਇਹ ਤਾਂ ਇੱਕ ਛੋਟੀ ਜਿਹੀ ਐਗਜ਼ਾਮਪਲ ਹੈ। ਇਹਦਾ ਭਾਵ ਅਸੀਂ ਵਾਹਿਗੁਰੂ ਵਰਗੇ ਨਹੀਂ ਹੈ। ਇੱਥੋਂ ਹੀ ਕਾਂਟਾ ਵੱਜ ਗਿਆ, ਜਦੋਂ ਪਹਿਲੀ ਤੇ ਵੱਜ ਗਿਆ ਦੂਜੀ ਤੇ ਵੱਜ ਗਿਆ ਕਾਂਟਾ, ਨਹੀਂ ਬਈ ਤੂੰ ਨਹੀਂ ਹੋ ਸਕਦਾ। ਪਰ ਗੁਰੂ ਨਾਨਕ ਸਾਹਿਬ ਸੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਵਾਹਿਗੁਰੂ ਨੂੰ ਵੀ ਕਿ ਜਿਸ ਤਰ੍ਹਾਂ ਭਾਈ ਛੁਰੀ ਕਿਸੇ ਫਲ ਤੇ ਵੱਜਦੀ ਹੈ ਜਾਂ ਫਲ ਉਹਦੇ ਡਿੱਗ ਪਿਆ, ਜਿਵੇਂ ਆਮ ਕਹਾਵਤ ਆ, ਭਾਵੇਂ ਕਹਿੰਦੇ ਛੁਰੀ ਖਰਬੂਜੇ ਡਿੱਗੇ, ਭਾਵੇਂ ਖਰਬੂਜਾ ਛੁਰੀ ਤੇ ਕੱਟਣਾ ਖਰਬੂਜੇ ਨਹੀਂ ਹੁੰਦਾ ਵਾ, ਆਮ ਕਹਾਵਤ ਆ ਨਾ। ਇਹਦੇ ਵਿੱਚ ਇੱਕ ਤੱਤ ਨਿਕਲਦਾ, ਉਹ ਜਿਵੇਂ ਮਰਜ਼ੀ ਗਿਰੇ, ਛੁਰੀ ਦੇ ਮੂੰਹ ਨੂੰ ਮਿਠਾਸ ਲਾਉਣੀ ਹੈ ਕਿ ਲੈ ਬਈ ਤੂੰ ਮੈਨੂੰ ਕੱਟਿਆ, ਤੈਨੂੰ ਮਿਠਾਸ ਲਾ ਦਿੱਤੀ ਹੈ ਮੈਂ। ਇਹ ਸੁਭਾਅ ਹੈ ਇੱਕ ਵਾਹਿਗੁਰੂ ਦਾ। ਗੁਰੂ ਨਾਨਕ ਸਾਹਿਬ ਨੇ ਵੀ ਇਹੀ ਕੀਤਾ। ਕਿੱਥੇ ਸੱਜਣ ਠੱਗ ਵਰਗੇ, ਕਿ ਜਿਹੜੇ ਸਤਿਗੁਰੂ ਪਾਤਸ਼ਾਹ ਨੂੰ ਜ਼ਹਿਰ ਦੇ ਕੇ ਮਾਰਨਾ ਚਾਹੁੰਦੇ ਸੀ ਦਵਾਈਆਂ ਪਾ ਕੇ, ਉਹ ਜੋ ਕੁਝ ਵੀ ਕੀਤਾ ਉਹਨੇ, ਉਹ ਤਾਂ ਜਿਵੇਂ ਆਪਣੇ ਆਪਣੇ ਦਿਮਾਗ ਦੀ ਉਪਜ ਹੈ, ਜੋ ਹੋਇਆ ਹੋਊਗਾ ਉਹ ਤਾਂ ਵਾਹਿਗੁਰੂ ਜਾਣਦਾ ਨਾ। ਲਿਖਣ ਵਾਲਾ ਕਿਹੜਾ ਜੋ ਲਿਖਾਰੀ ਹੈ, ਕੋਈ ਵੀ ਅੱਜ ਵਿਦਵਾਨ ਹੈ, ਉਹ ਕੋਈ ਕਲਮ ਲੈ ਕੇ ਨਾਲ ਨਹੀਂ ਘੁੰਮਦਾ ਸੀ। ਉਹਦਾ ਜਿਹਨੇ ਜਿੰਨਾ ਕੁ ਸੁਣਿਆ ਕਿਸ ਤੋਂ ਵੀ ਐਂ ਹੋਇਆ ਹੋ, ਜਿਵੇਂ ਆਪਾਂ ਪਿੰਡ ਦੇ ਵਿੱਚ ਹੁਣ ਅੱਜ ਦਾ ਕੋਈ ਬੱਚਾ ਪਿੰਡ ਦੀ ਜੋ ਪੁਰਾਤਨ ਹਿਸਟਰੀ ਲਿਖਣਾ ਲੱਗੇ ਵੀ ਫਲਾਨਾ ਬੰਦਾ ਕੌਣ ਸੀ, ਕਿੱਥੇ ਸੀ, ਕਿਵੇਂ ਕੰਮ ਹੋਏ, ਉਹਨੇ ਤਾਂ ਸਿਰਫ ਸੁਣਿਆ ਹੋਇਆ ਲਿਖਣਾ, ਉਹ 'ਚ ਗੜਬੜ ਵੀ ਹੋ ਸਕਦੀ ਹੈ। ਸਹੀ ਉਹਦੇ ਹੋ ਸਕਦਾ ਹੈ ਕਿ ਜਿਹਨੇ ਖੁਦ ਅੱਖੀਂ ਦੇਖਿਆ ਹੋਊਗਾ, ਨਹੀਂ ਬਈ ਇਸ ਤਰ੍ਹਾਂ ਸਹੀ ਹੈ। ਇਸੇ ਤਰ੍ਹਾਂ ਭਾਈ ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਗੁਰੂ ਸਾਹਿਬਾਂ ਦਾ ਇਤਿਹਾਸ ਬਹੁਤ ਪੁਰਾਣਾ, ਇੰਨੀਆਂ ਉਮਰਾਂ ਨਹੀਂ ਕਿਸੇ ਦੀਆਂ ਹੈਗੀਆਂ ਵੀ ਸੱਤ ਸੌ ਅੱਠ ਸੌ ਸਾਲ ਦਾ ਇੱਕ ਬੰਦਾ ਨਾਲ ਤੁਰਿਆ ਆ ਰਿਹਾ ਆਪਾਂ ਨੂੰ ਸਹੀ ਦੱਸ ਰਿਹਾ ਵਾ, ਨਹੀਂ। ਇਹ ਤਾਂ ਜਿਹਨੇ ਜਿਸ ਤੋਂ ਜਿੰਨਾ ਕੁ ਸੁਣਿਆ ਉਵੇਂ ਹੀ ਅੱਗੇ ਭਾਈ ਲਿਖੀ ਜਾਂਦੇ ਆ, ਉਹ 'ਚ ਅਦਲਾ ਬਦਲੀ ਹੁੰਦੀ ਰਹਿੰਦੀ ਆ, ਫਿਰ ਬੰਦੇ ਦੀ ਸੋਚ ਆਪਣੀ ਕੰਮ ਕਰਦੀ, ਸ਼ਾਇਦ ਇਸ ਤਰ੍ਹਾਂ ਵੀ ਹੋਇਆ ਹੋਵੇ। ਇਤਿਹਾਸ ਵਿੱਚ ਇਹ ਆ ਕਿ ਜੋ ਕੁਝ ਅਸੀਂ ਪੜ੍ਹਦੇ ਹਾਂ ਸਾਰਾ ਕੁਝ ਸੱਚ ਨਹੀਂ ਹੈ।
ਝੂਠ ਵੀ ਨਹੀਂ ਹੈ, ਪਰ ਕੁਛ ਨਾ ਕੁਛ ਐਸਾ ਜ਼ਰੂਰ ਹੈ ਕਿ ਇਹ ਪੂਰਾ ਸਹੀ ਵੀ ਨਹੀਂ ਹੈ। ਇਸ ਕਰਕੇ ਇਤਿਹਾਸ ਨੂੰ ਗੁਰਬਾਣੀ ਦੇ ਕਸਵੱਟੀ ਤੇ ਲਾਉਣਾ ਪੈਂਦਾ ਕਿ ਬਾਕੀ ਵੀ ਗੁਰਬਾਣੀ ਨਾਲ ਗੱਲ ਮੈਚ ਕਰਦੀ ਹੈ ਵੀ ਐਸਾ ਕੁਝ ਹੋਇਆ ਤੇ ਵਾਹਿਗੁਰੂ ਗੁਰਬਾਣੀ ਦੱਸਦੇ ਵੀ ਹਾਂ ਭਾਈ ਹੋ ਸਕਦਾ, ਇਹ ਵੀ ਹੋਊਗਾ, ਮੈਂ ਕਰ ਦਿੰਦਾ ਵਾਂ। ਹੁਣ ਸੱਜਾ ਠੱਗ ਵਰਗਿਆਂ ਨੇ ਗੁਰੂ ਪਾਤਸ਼ਾਹ ਨੂੰ ਕਿਸ ਤਰ੍ਹਾਂ ਬੇਹੋਸ਼ ਕਰਨ ਦੀ ਵਿਧੀ ਬਣਾਈ, ਜ਼ਹਿਰ ਦੇਣ ਦੀ ਕਿੱਦਾਂ ਦੀ, ਉਹ ਤਾਂ ਉਹ ਜਾਣਦੇ ਆ। ਪਰ ਸਤਿਗੁਰੂ ਪਾਤਸ਼ਾਹ ਨੇ ਉਹਨੂੰ ਮਾਰਨ ਦੇ ਲਈ ਜਾਂ ਅੱਜ ਦੇ ਸਮੇਂ ਦੇ ਵਿੱਚ ਜਿਵੇਂ ਕਹਿੰਦੇ ਆ ਨਾ, ਇੱਕੋ ਇੱਕ ਮੱਤ ਫੜੀ ਹੋਈ ਹੈ, ਹਥਿਆਰ। ਮਾਫ ਕਰਨਾ, ਕਦੇ ਹਥਿਆਰ ਗੁਰੂ ਨਾਨਕ ਸਾਹਿਬ ਦੀ ਬਾਣੀ ਨੂੰ ਵੱਡਾ ਨਹੀਂ ਹੋ ਸਕਦਾ। ਕਿ ਜਿਹੜੇ ਗੁਰੂ ਨਾਨਕ ਸਾਹਿਬ ਦੇ ਬੋਲ ਨੇ ਉਹਨਾਂ ਨੂੰ ਵੱਡੀ ਕੋਈ ਪਾਵਰ ਸ਼ਕਤੀ ਨਹੀਂ ਹੈ ਦੁਨੀਆ ਦੇ ਵਿੱਚ, ਕੋਈ ਹਥਿਆਰ ਨਹੀਂ ਹੈ। ਹੁਣ ਇੰਨੀ ਗੱਲ ਆਵੇਗੀ ਕਿ ਗੁਰੂ ਸਾਹਿਬਾਨਾਂ ਨੇ, ਛੇਵੇਂ ਪਾਤਸ਼ਾਹ ਨੇ, ਦਸਵੇਂ ਪਾਤਸ਼ਾਹ ਨੇ ਕਿਉਂ ਚੱਕੇ? ਵੀ ਉਹਨਾਂ ਨੂੰ ਗੁਰੂ ਪਾਤਸ਼ਾਹ ਦੇ ਸ਼ਬਦਾਂ ਦੀ ਤਾਕਤ ਪਾਵਰ ਦਾ ਪਤਾ ਨਹੀਂ ਸੀ? ਪਤਾ ਸੀ ਬਈ, ਪਰ ਉਹਨਾਂ ਨੇ ਦੁਨੀਆ ਨੂੰ ਦਿਖਾਉਣ ਦੀ ਖਾਤਰ ਕਹਿੰਦੇ ਹਥਿਆਰ ਤਾਕਤਾਂ ਜਿੰਨੀਆਂ ਮਰਜ਼ੀ ਰੱਖ ਲਏ, ਅਕਸਰ ਨੂੰ ਤੇਰੇ ਸ਼ਬਦ ਨਹੀਂ ਕੰਮ ਆਉਣਾ ਵਾ। ਅਖੀਰ ਵਿੱਚ ਭਾਈ ਜਦੋਂ ਔਰੰਗਜ਼ੇਬ ਦੀ ਮੌਤ ਵੀ ਹੋਈ ਨਾ, ਤਾਂ ਵੀ ਇੱਕ ਸ਼ਬਦ ਨਾਲ ਹੀ ਹੋਈ ਹੈ, ਜਫਰਨਾਮੇ ਨਾਲ ਹੋਈ ਹੈ, ਜਿਹਨੂੰ ਪੜ੍ਹ ਕੇ ਉਦੋਂ ਬਾਅਦ ਚ ਹੋਇਆ ਬਿਮਾਰ ਤੇ ਮ੍ਰਿਤੂ ਦੇ ਦਵਾਰ ਤੇ ਪਹੁੰਚ ਗਿਆ। ਜਿਹੜਾ ਹਥਿਆਰਾਂ ਨਾਲ ਮਰਿਆ, ਸ਼ਬਦਾਂ ਨਾਲ ਮਰ ਗਿਆ। ਗੁਰੂ ਮਹਾਰਾਜ ਨੇ ਇਹ ਵੀ ਦੱਸ ਦਿੱਤਾ, ਅੱਜ ਦੇ ਸਮੇਂ ਦੇ ਵਿੱਚ ਆਪਣੇ ਅੰਦਰ ਗਿਆਨ ਦਾ ਤੁਹਾਡੇ ਹਥਿਆਰਾਂ ਤੋਂ ਕੋਈ ਨਹੀਂ ਡਰਦਾ। ਜਿੱਡਾ ਲਿਆਉਂਗੇ ਅਗਲਾ ਉਦੋਂ ਵੱਡਾ ਲੈ ਕੇ ਆਉਂਦਾ। ਇਹਦੇ 'ਚ ਕੋਈ ਬਹਾਦਰੀ ਨਹੀਂ ਹੁੰਦੀ ਹੈ। ਕਦੇ ਇਤਿਹਾਸ ਪੜ੍ਹਦੇ ਹਾਂ, ਦੇਖਦੇ ਹਾਂ, ਪਾਂਡਵਾਂ ਦੀ ਜਿੱਤ ਕ੍ਰਿਸ਼ਨ ਭਗਵਾਨ ਦਾ ਸੁਦਰਸ਼ਨ ਚੱਕਰ ਨਹੀਂ ਸੀ ਕਿ ਭਾਈ ਉਹਦੇ ਕੋਲ ਵਿਸ਼ਨੂੰ ਵਾਲਾ ਸੁਦਰਸ਼ਨ ਚੱਕਰ ਸੀ, ਕ੍ਰਿਸ਼ਨ ਭਗਵਾਨ ਵਿਸ਼ਨੂੰ ਦਾ ਰੂਪ ਸੀ, ਵੀ ਉਹਨਾਂ ਦੀ ਭਾਈ ਇਹਨਾਂ ਨੇ ਜਨਮ ਧਾਰਿਆ ਹੋਇਆ ਸੀ। ਵਿਸ਼ਨੂੰ ਜੀ ਦੇ ਦਸ ਅਵਤਾਰ ਆਏ ਨੇ, ਉਹਨਾਂ ਚੋਂ ਇੱਕ ਅਵਤਾਰ ਇਹ ਵੀ ਨੇ ਕਿ ਜੇ ਪਾਂਡਵਾਂ ਦੀ ਜਿੱਤ ਹੋਈ ਆ, ਉਹ ਤਾਂ ਕਹਿੰਦਾ ਮੈਂ ਹਥਿਆਰ ਚੱਕਣਾ ਹੀ ਕੋਈ ਨਹੀਂ ਹੈ। ਜਦੋਂ ਦੋਨੇ ਭਰਾ ਮੰਗਣ ਗਏ, ਇੱਕ ਪਾਸੇ ਪਾਂਡਵ ਖੜੇ ਆ, ਦੂਸਰੇ ਕੌਰਵ ਖੜੇ ਆ, ਉਹ ਦੋਨਾਂ ਦੇ ਚਹੇਤੇ ਆ, ਦੋਨੇ ਚਲੇ ਗਏ। ਹੁਣ ਅਰਜੁਨ ਵੀ ਖੜਾ ਹੈ, ਦੁਰਯੋਧਨ ਵੀ। ਦੁਰਯੋਧਨ ਕਹਿੰਦਾ ਮੈਂ ਪਹਿਲਾਂ ਆਇਆ, ਉਹ ਖੜ ਸੀਸ ਵੱਲ ਗਏ। ਅਰਜੁਨ ਆਇਆ, ਉਹ ਪੈਰਾਂ ਵੱਲ ਖੜ ਗਏ, ਨਿਮਰਤਾ ਨਾਲ ਸੀਸ ਝੁਕਾ ਕੇ।
ਹੁਣ ਨਿਗਾਹ ਉਹ ਤੇ ਹੀ ਪੈਣੀ ਹੈ ਜਿਹੜਾ ਪੈਰਾਂ ਵੱਲ ਖੜਾ ਪਹਿਲਾਂ। ਜੇ ਦੇਖਿਆ ਵੀ ਅਰਜੁਨ ਆਇਆ, ਦੁਰਯੋਧਨ ਬੋਲਿਆ ਮੈਂ ਵੀ ਆਇਆ। ਕਹਿੰਦੇ ਅੱਛਾ ਤੁਸੀਂ ਵੀ ਆਏ ਹੋ ਭਾਈ, ਭਾਵ ਬਾਅਦ ਚ ਦ੍ਰਿਸ਼ਟੀ ਪਈ। ਮੰਗਣ ਦਾ ਅਧਿਕਾਰ ਪਹਿਲਾਂ ਇਹ ਸੀ ਅਰਜੁਨ ਕੋਲੇ ਵੀ ਤੂੰ ਪਹਿਲਾਂ ਮੰਗ ਲੈ। ਦੁਰਯੋਧਨ ਕਹਿੰਦਾ ਮੈਂ ਆਇਆ। ਕਹਿੰਦੇ ਨਹੀਂ ਬਈ, ਮੈਂ ਦੋਨਾਂ ਨੂੰ ਇੱਕੋ ਜਿਹੀ ਪਾਵਰ ਦਊਂਗਾ, ਇੱਕ ਪਾਸੇ ਤਾਂ ਮੈਂ ਹੋਵਾਂਗਾ ਇਕੱਲਾ, ਕਿ ਮੈਂ ਬਿਲਕੁਲ ਹਥਿਆਰ ਨਹੀਂ ਚੁੱਕਣਾ ਕੋਈ ਵੀ ਜੰਗ ਦੇ ਵਿੱਚ, ਦੂਸਰੀ ਸਾਈਡ ਦੇ ਉੱਤੇ ਮੇਰੀ ਸਾਰੀ ਚਤਰੰਗੀ ਸੈਨਾ ਹੋਵੇਗੀ, ਕਿ ਜਿਹੜੀ ਮੇਰੀ ਵਿਸ਼ਾਲ ਸੈਨਾ ਆਪ ਯਾਦਵਾਂ ਦੀ ਨਾ, ਛਪੰਜਾ ਕਰੋੜ ਯਾਦਵ, ਇੰਨੀ ਫੌਜ ਸੀ ਕ੍ਰਿਸ਼ਨ ਭਗਵਾਨ ਦੀ। ਕਹਿੰਦੇ ਇੱਕ ਪਾਸੇ ਉਹ ਹੋਊਗੀ, ਔਰ ਦੋਨਾਂ 'ਚ ਦੱਸੋ ਤੁਸੀਂ ਕਿਹੜੀ ਲੈਣੀ ਹੈ। ਹੁਣ ਸਮਝਦਾਰ ਸੀ ਅਰਜੁਨ, ਕਹਿੰਦੇ ਜੇ ਇਹ ਹੋਣਗੇ ਮੇਰੇ ਨਾਲ ਨਾ ਤੇ ਮੈਨੂੰ ਕੋਈ ਹਰਾ ਨਹੀਂ ਸਕਦਾ। ਤੇ ਮੰਗਿਆ ਕੀ? ਕਹਿੰਦੇ ਮੈਨੂੰ ਕੇਸ਼ਵ, ਮੈਨੂੰ ਸਿਰਫ ਤੁਹਾਡਾ ਸਾਥ ਚਾਹੀਦਾ। ਦੁਰਯੋਧਨ ਖੁਸ਼ ਹੋ ਗਿਆ ਕਿ ਦੇਖੋ ਬੇਵਕੂਫ ਰਿਹਾ ਤਾਂ ਇਹਨੂੰ ਪਹਿਲੀ ਓਪਰਚੁਨਿਟੀ ਸੀ, ਆਫਰ ਸੀ, ਤੂੰ ਮੰਗ ਪਹਿਲਾਂ। ਇਹਨੇ ਫੌਜ ਛੱਡ ਕੇ, ਹਥਿਆਰ ਛੱਡ ਕੇ ਇਕੱਲੇ ਨੂੰ ਮੰਗ ਲਿਆ ਨਿਹੱਥੇ ਨੂੰ। ਉਹ ਵੀ ਕਹਿੰਦਾ ਮੈਂ ਲੜਨਾ ਨਹੀਂ ਤੇਰੇ ਨਾਲ, ਵੀ ਮੈਂ ਨਹੀਂ ਹਥਿਆਰ ਚੱਕਣੇ। ਗੱਲ ਪਹਿਲਾਂ ਹੀ ਖਤਮ ਕਰ ਦਿੱਤੀ। ਪਰ ਅੰਦਰ ਸੀ ਕੂਟਨੀਤੀ, ਉਹ ਕੂਟਨੀਤੀ ਦੇ ਕਾਰਨ ਸੀ ਇੱਕ ਸ਼ਖਸ ਦੀ ਮੌਤ ਹੋਈ ਨਹੀਂ ਸੀ, ਕਰਵਾਈ ਗਈ ਸੀ। ਉਹ ਮੌਤ ਸੀ ਅਰਜੁਨ ਦੇ ਸੁਪੁੱਤਰ ਅਭਿਮਨਿਊ ਦੀ। ਜੇ ਕਿਤੇ ਉਹ ਨਾ ਮਰਦਾ ਨਾ, ਉਹ ਤੇ ਨਿਹੱਥੇ ਤੇ ਵਾਰ ਹੋਏ ਸੀ, ਉਹਨੂੰ ਕਿੰਨੇ ਹੀ ਮਹਾਰਥੀ ਨੇ ਘੇਰ ਕੇ ਮਾਰੇ ਸੀ। ਭਾਵ ਜੰਗ ਦਾ ਅਸੂਲ ਤੜਵਾਇਆ ਸੀ, ਕਿਸੇ ਨੇ ਤੋੜਿਆ ਨਹੀਂ ਸੀ, ਖੁਦ ਕ੍ਰਿਸ਼ਨ ਭਗਵਾਨ ਨੇ ਤੜਾਇਆ ਸੀ, ਕਿਉਂਕਿ ਦਿਮਾਗ ਸੀ ਬਈ। ਇਹ ਜਿਹੜੇ ਹਥਿਆਰ ਸਾਰੇ ਕੰਮ ਨਾ ਆਏ, ਸਾਰੀਆਂ ਫੌਜਾਂ ਕੰਮ ਨਾ ਆਈਆਂ, ਤੇ ਪਾਂਡਵਾਂ ਦੀ ਜਿੱਤ ਦਾ ਕਾਰਨ ਅਭਿਮਨਿਊ ਦੀ ਮੌਤ। ਇਹ ਰਚਨਾ ਰਚੀ ਕਿਹਨੇ? ਦਰੋਣਾਚਾਰੀਆ ਤਾਂ ਭਾਈ ਉਹ ਚੱਕਰਵਿਊਹ ਰਚਦੇ ਰਹੇ ਕਾਲ ਵਾਲਾ ਕਿ ਕਿਸ ਤਰ੍ਹਾਂ ਵੀ ਅਰਜਨ ਨੂੰ ਫਸਾਈਏ, ਦੁਰਯੋਧਨ ਨੂੰ ਫਸਾਈਏ, ਇਹਨਾਂ ਨੂੰ ਯੁਧਿਸ਼ਠਰ ਨੂੰ ਫਸਾਈਏ, ਵੀ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਈਏ। ਪਰ ਖੁਦ ਜਿਹੜਾ ਰਚਨਾਕਾਰ ਹੈ ਭਾਈ, ਉਸਨੇ ਰਚਨਾ ਰਚੀ ਹੈ, ਅਭਿਮਨਿਊ ਨੂੰ ਫਸਾ ਦਿੱਤਾ, ਉਹਦੇ ਚ ਮਰਵਾ ਦਿੱਤਾ। ਕੂਟਨੀਤੀ, ਕੋਈ ਹਥਿਆਰ ਨਹੀਂ ਚੰਗੇ। ਜਿੱਤ ਕਿਹਦੀ ਹੋਈ? ਜਿਹਦੇ ਕੋਲ ਹਥਿਆਰ ਨਹੀਂ ਸੀ। ਆਪਾਂ ਹਰ ਇੱਕ ਗੱਲ ਦੇ ਉੱਤੇ, ਹਰ ਇੱਕ ਮੁੱਦੇ ਤੇ ਚੱਕ ਲਓ ਹਥਿਆਰ, ਸੋਧਾ ਲਾ ਦਾਂਗੇ, ਲਾ ਦੇ। ਉਹ ਭਾਈ ਗੁਰੂ ਨਾਨਕ ਦੀ ਬਾਣੀ ਵਰਤ, ਇਹਨੇ ਤਾਂ ਵੱਡੇ ਵੱਡੇ ਕੌਡੇ ਰਾਖਸ਼ ਵਰਗਿਆਂ ਨੂੰ ਸਿੱਧੇ ਕਰ ਦਿੱਤਾ, ਸੱਜਣ ਠੱਗ ਵਰਗਿਆਂ ਨੂੰ ਸੰਤ ਬਣਾ ਦਿੱਤਾ। ਕਿ ਇਹਦੀ ਪਾਵਰ ਨੂੰ ਭੁੱਲ ਗਿਆ, ਗੁਰੂ ਨਾਨਕ ਸਾਹਿਬ ਦੀ ਪਾਵਰ ਨੂੰ ਭੁੱਲ ਗਿਆ। ਐਵੇਂ ਹੀ ਜਾਣਾ ਪੰਜਾ ਸਾਹਿਬ ਮੱਥਾ ਟੇਕਣ, ਬਲੀ ਕੰਧਾਰੀ ਦਾ ਹੰਕਾਰ ਤੋੜ ਕੇ ਉਹਨੇ ਵੀ ਭਗਤ ਬਣਾ ਲਿਆ, ਚਰਨਾਂ ਦਾ ਦਾਸ ਬਣਾ ਲਿਆ।